ਸੰਗਤ ਦੇ ਸਹਿਯੋਗ ਦੇ ਨਾਲ ਬੜੀ ਵੱਡੀ ਪੱਧਰ ਤੇ ਇਸ ਮਹਾਨ ਸ਼ਤਾਬਦੀ ਨੂੰ ਮਨਾ ਰਹੀ ਹੈ, ਜੋ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਤੋਂ ਆਰੰਭ ਹੋਇਆ ਸੀ, ਪੜਾਅ ਦਰ ਪੜਾਅ ਚੱਲਦਾ ਹੋਇਆ ਸਾਡੇ ਇਹਨਾਂ ਸਥਾਨਾਂ ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਟਾਟੀਬੰਦ ਰਾਏਪੁਰ ਛੱਤੀਸਗੜ੍ਹ ਵਿਖੇ ਪਹੁੰਚਿਆ। ਇੱਥੋਂ ਦੀ ਸਮੁੱਚੀ ਮੈਨੇਜਮੈਂਟ ਨੇ, ਸਮੁੱਚੀਆਂ ਸੰਗਤਾਂ ਨੇ ਗੁਰੂ ਪਾਤਸ਼ਾਹ ਨੂੰ, ਸਮੁੱਚੀ ਸੰਗਤ ਨੂੰ ਜੀਓ ਆਇਆਂ ਕਿਹਾ। ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਸਥਾਨਾਂ ਤੇ ਸੰਗਤ ਦਾ ਸੈਲਾਬ ਆਇਆ, ਇਕੱਠ ਹੋਇਆ।
ਅਤੇ ਇਹਨਾਂ ਸਥਾਨਾਂ ਨੂੰ ਮਿੰਨੀ ਪੰਜਾਬ ਵੀ ਕਿਹਾ ਜਾਂਦਾ। ਬੜੀ ਚੜ੍ਹਦੀ ਕਲਾ ਦੇ ਨਾਲ ਇਹੀ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਉਪਦੇਸ਼ ਨੂੰ ਆਪਾਂ ਘਰ ਘਰ ਦੇ ਵਿੱਚ ਲਿਆਈਏ, ਅੰਮ੍ਰਿਤ ਦੀ ਦਾਤ ਲੈ ਕਰਕੇ ਗੁਰੂ ਵਾਲੇ ਬਣੀਏ, ਸਿੰਘ ਸੱਜੀਏ। ਇਹੀ ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਵਾਕਈ ਇਹ ਸਾਡੇ ਮਨਾਏ ਹੋਏ ਪੁਰਬ ਨੇ ਜਿਹੜੇ, ਉਹ ਤਾਂ ਹੀ ਸਫਲਾ ਹੋ ਸਕਦੇ ਨੇ ਜੇਕਰ ਅਸੀਂ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਚੱਲਣ ਦਾ ਯਤਨ ਕਰਾਂਗੇ, ਜੇਕਰ ਅਸੀਂ ਗੁਰੂ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਬਾਣੀ ਬਾਣੇ ਦੇ ਧਾਰਨੀ ਹੋਵਾਂਗੇ। ਤੇ ਅੱਜ ਸਿੱਖ ਸੰਗਤ ਹੈ ਜਿਹੜੀ ਉਹ ਮੌਜੂਦ ਹੈ ਇੱਥੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੇ ਵੱਲੋਂ ਨਤਮਸਤਕ ਹੋ ਕੇ ਸ਼ਰਧਾ ਸਤਿਕਾਰ ਜਿਹੜਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ 'ਚ ਇੱਥੇ ਸਿੱਖ ਸੰਗਤ ਹੈ ਜਿਹੜੀ ਇਸ ਨਗਰ ਕੀਰਤਨ ਦੇ ਆਗਾਜ਼ ਦੇ ਮੌਕੇ ਤੇ ਪਹੁੰਚੀ ਹੈ। ਸਰਦਾਰ ਗੁਰਤਿੰਦਰਪਾਲ ਸਿੰਘ ਜੀ ਪਾਟੀਆ, ਮੈਨੇਜਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਫਤਿਹ ਦੀ ਸਾਂਝ ਪਾਵਾਂਗੇ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕਿਹੋ ਜਿਹਾ ਜਾਹੋ ਜਲਾਲ ਸੀ ਬੀਤੇ ਕੱਲ ਜਦੋਂ ਇੱਥੇ ਪਹੁੰਚਿਆ? ਬੜਾ ਲੰਮਾ ਸਮਾਂ, ਕਹਿੰਦੇ 6 ਵਜੇ ਐਂਟਰੀ ਹੋਈ ਤੇ ਰਾਤ ਦਾ 1 ਵੱਜ ਚੁੱਕਿਆ ਸੀ। ਕਿਹੋ ਜਿਹਾ ਜਾਹੋ ਜਲਾਲ ਸੀ ਪਹੁੰਚ?
ਵੇਖੋ, ਮੈਂ ਸਮਝਦਾ ਕਿ ਅਸੀਂ ਜਦੋਂ ਇੱਥੇ ਰਾਏਪੁਰ ਛੱਤੀਸਗੜ੍ਹ ਦੀ ਧਰਤੀ ਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਰਾਏਪੁਰ ਛੱਤੀਸਗੜ੍ਹ ਦੀ ਧਰਤੀ ਦੇ ਵਿੱਚ ਜਦੋਂ ਪਹੁੰਚਿਆ, ਇਹ 8-10 ਕਿਲੋਮੀਟਰ ਦਾ ਸਫ਼ਰ ਜਿਹੜਾ ਅਸੀਂ ਸ਼ਾਮੀ 6 ਵਜੇ ਜਦੋਂ ਐਂਟਰੀ ਕੀਤੀ ਹੈ, ਇੰਨਾ ਜਾਹੋ ਜਲਾਲ ਸੀ ਕਿ ਮੈਂ ਸਮਝਦਾ ਕਿ ਇਸ ਧਰਤੀ ਨੂੰ ਜੇ ਪੰਜਾਬ ਦਾ ਦੂਜਾ ਨਾਮ ਹੀ ਦੇ ਦਈਏ ਨਾ, ਉਹ ਵੀ ਥੋੜਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਉਂਕਿ ਪੰਜਾਬ ਤੋਂ ਵੱਧ ਹੀ ਸੰਗਤ ਜਿਹੜੀ ਸੀ ਇਸ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਪੂਰੇ 10 ਕਿਲੋਮੀਟਰ ਦਾ ਜੋ ਸਫ਼ਰ ਹੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਟਾਟੀਬੰਦ ਤੱਕ, ਉਹ ਇੱਕ ਲਾਈਨ ਦੇ ਵਿੱਚ ਜਿੰਨੀ ਲੰਮੀ ਸੜਕ ਸੀ, 10-12 ਕਿਲੋਮੀਟਰ ਦੀ ਸੜਕ ਦਾ ਸਫ਼ਰ ਹੀ, ਹਰ ਜਗ੍ਹਾ ਤੇ ਵੱਖ-ਵੱਖ ਸਟੇਜਾਂ ਲਗਾਈਆਂ ਗਈਆਂ ਸਨ। ਉੱਥੇ ਕੀਰਤਨ ਦਰਬਾਰ ਚੱਲ ਰਿਹਾ ਸੀ, ਵੱਡੀਆਂ LED ਲੱਗੀਆਂ ਸਨ ਜਿੱਥੇ ਸ਼ਬਦ ਗਾਇਨ ਚੱਲ ਰਿਹਾ ਸੀ। ਇਹ ਤੋਂ ਵੱਧ ਖੁਸ਼ੀ ਦਾ ਤੇ ਜਾਹੋ ਜਲਾਲ ਹੋਰ ਮੈਂ ਕਿਤੇ ਨਾ ਵੇਖਿਆ ਤੇ ਮੈਂ ਸਮਝਦਾ ਨਾ ਮੈਂ ਵੇਖ ਸਕਦਾ। ਇਹ ਰਾਏਪੁਰ ਛੱਤੀਸਗੜ੍ਹ ਵਾਲਿਆਂ ਦਾ ਦਿਲੀ ਪਿਆਰ ਹੈ ਆਪਣੇ ਗੁਰੂ ਪ੍ਰਤੀ, ਇਹ ਪੰਜਾਂ ਪਿਆਰਿਆਂ ਪ੍ਰਤੀ, ਪੰਜ ਨਿਸ਼ਾਨਚੀ ਸਿੰਘਾਂ ਤੇ ਸੰਗਤਾਂ ਪ੍ਰਤੀ। ਇਹ ਜਾਹੋ ਜਲਾਲ, ਬਹੁਤ ਜਾਹੋ ਜਲਾਲ ਨਾਲ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ। ਮੈਂ ਸਮਝਦਾ ਕਿ 6 ਘੰਟੇ ਤੋਂ ਵੱਧ ਸਮਾਂ ਜਿਹੜਾ ਸਾਨੂੰ ਇਹ 10 ਕਿਲੋਮੀਟਰ ਦਾ ਲੰਮਾ ਸਫ਼ਰ ਜਿਹੜਾ ਤੈਅ ਕਰਨ ਤੇ ਉਹ ਲੱਗ ਗਿਆ। ਪਿੱਛੋਂ ਭਾਵੇਂ ਅਸੀਂ ਜਲਦੀ ਸ਼ਾਮ ਨੂੰ ਟਾਈਮ ਨਾਲ ਪਹੁੰਚ ਗਏ, ਪਰ 12 ਵਜੇ ਤੱਕ ਵੀ ਸੰਗਤਾਂ ਇਹ ਸੜਕ ਤੇ ਫੁੱਲਾਂ ਨੂੰ ਲੈ ਕੇ ਖੜੇ ਹੋ ਕੇ ਇੰਤਜ਼ਾਰ ਕਰ ਰਹੇ ਸਨ, ਉਹਨਾਂ ਨੇ ਫੁੱਲਾਂ ਦੀ ਵਰਖਾ ਕੀਤੀ। ਪੂਰੇ ਬਾਜ਼ਾਰ ਨੂੰ ਲਾਈਟ ਡੈਕੋਰੇਸ਼ਨ ਨਾਲ ਸਜਾਇਆ ਗਿਆ, ਆਤਿਸ਼ਬਾਜ਼ੀ ਚਲਾਈ ਗਈ ਤੇ ਜਿਹੜਾ ਜਾਹੋ ਜਲਾਲ ਅੱਗੇ ਖਾਲਸੇ ਦਾ ਮੋਟਰਸਾਈਕਲਾਂ ਤੇ ਸੀ, ਉਹ ਇੱਕ ਵੱਖਰਾ ਨਜ਼ਾਰਾ ਸੀ। ਉਹ ਜੈਕਾਰੇ ਲਾ ਰਹੇ ਸਨ, ਖਾਲਸੇ ਦੇ ਰਾਜ ਕਰੇਗਾ ਖਾਲਸਾ, ਅਕਾਲ ਤਖਤ ਮਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੜੇ ਬੜੇ ਨਜ਼ਾਰੇ ਵੇਖਣ ਨੂੰ ਮਿਲੇ ਰਾਤ ਨੂੰ ਰਾਏਪੁਰ ਦੀ ਧਰਤੀ ਤੇ। ਤੇ ਜਿੱਥੇ ਉਹ ਨਜ਼ਾਰਾ ਵੇਖਣ ਨੂੰ ਮਿਲਿਆ, ਜਦੋਂ ਅਸੀਂ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਰਾਤ ਨੂੰ 12, 12:30 ਵਜੇ, ਇਸ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਝੋਲੀ ਅੱਡ ਕੇ ਖਲੋਤੀਆਂ ਨਜ਼ਰ ਆਈਆਂ ਮੈਨੂੰ। ਔਰ ਉਹਨਾਂ ਨੇ ਆਖਿਆ ਕਿ ਜਿਹੜੀ ਸੰਗਤ ਜਾਣੀ ਹੈ ਉਹ ਸਾਡੇ ਘਰ ਵਿੱਚ ਜਾਓ। ਸੰਗਤਾਂ ਦਾ ਸਾਰਿਆਂ ਦੇ ਰਿਹਾਇਸ਼ ਦਾ ਪ੍ਰਬੰਧ ਜਦੋਂ ਘਰਾਂ 'ਚ, ਹੋਟਲਾਂ 'ਚ, ਜਿੱਥੇ ਜਿੱਥੇ ਕਰਨਾ ਹੀ ਹੋ ਗਿਆ। ਅਖੀਰ ਸੰਗਤ ਮੈਂ ਇੱਥੋਂ ਤੋਂ ਕਹਿੰਦੀ ਸੁਣਿਆ ਗਿਆ ਕਿ ਭਾਵੇਂ ਇੱਕ ਚੀਜ਼ ਨਗਰ ਕੀਰਤਨ 'ਚ ਜਿਹੜੀ ਸੰਗਤ ਆਈ ਉਹ ਸਾਡੇ ਘਰ ਭੇਜ ਦਿਓ, ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਾਂਗੇ। ਇਹ ਪਿਆਰ ਹੈ ਰਾਏਪੁਰ ਵਾਲਿਆਂ ਦਾ ਜਿਹੜਾ ਅਸੀਂ ਦੇਣ ਨਹੀਂ ਦੇ ਸਕਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨਾ ਪਿਆਰ ਰਾਏਪੁਰ ਵਾਲਿਆਂ ਨੇ ਕੀਤਾ, ਇਸ ਦਾ ਮੈਂ shiromani gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਿੰਘ ਸਾਹਿਬ ਗਿਆਨੀ ਰਾਜਦੀਪ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜੇ ਇਸ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੇ ਆ, ਉਹਨਾਂ ਵੱਲੋਂ ਮੈਂ ਵਿਸ਼ੇਸ਼ ਤੌਰ ਤੇ ਇਸ ਰਾਏਪੁਰ ਛੱਤੀਸਗੜ੍ਹ ਦੀ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿਹੜੀਆਂ ਸੰਗਤਾਂ ਇਸ ਨਗਰ ਕੀਰਤਨ ਦੇ ਨਾਲ ਜਾ ਰਹੀਆਂ ਨੇ, ਇਸ ਨਗਰ ਕੀਰਤਨ ਦਾ ਸਵਾਗਤ ਕਰ ਰਹੀਆਂ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ। ਤੇ ਜਿਹੜੀਆਂ ਸੰਗਤਾਂ ਨੇ ਵੱਖ-ਵੱਖ ਥਾਵਾਂ ਤੇ ਇਸ ਨਗਰ ਕੀਰਤਨ ਦਾ ਭਰਵਾਂ ਸਹਿਯੋਗ ਦਿੱਤਾ, ਭਰਵਾਂ ਸਵਾਗਤ ਕਰ ਰਹੀਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੰਗਤ ਜੀ, ਇਹ ਨਗਰ ਕੀਰਤਨ ਹੈ ਜਿਹੜਾ ਇੱਥੋਂ ਰਵਾਨਗੀ ਲੈ ਚੁੱਕਿਆ ਹੈ ਤੇ ਅਗਲੇ ਪੜਾਅ ਦੇ ਲਈ ਰਵਾਨਾ ਹੈ ਜਿਹੜਾ ਹੋ ਚੁੱਕਿਆ ਹੈ। ਪੰਜ ਪਿਆਰੇ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦੇ ਹੋਏ ਸੰਗਤ ਹੈ ਜਿਹੜੀ ਇਸ ਨਗਰ ਕੀਰਤਨ ਦੇ ਨਾਲ ਚੱਲੀ ਤੇ ਬੜਾ ਹੀ ਜਾਹੋ ਜਲਾਲ ਸੀ ਪੰਦਾ ਜਿਹੜਾ ਇੱਥੇ ਦੇਖਣ ਨੂੰ ਮਿਲਿਆ। ਇਸੇ ਹੀ ਤਰੀਕੇ ਤੁਹਾਨੂੰ ਇਸ ਧਰਮ ਹੇਤ ਸਾਕਾ ਜਿਨਸੀਆ ਨਗਰ ਕੀਰਤਨ ਦੇ ਦਰਸ਼ਨ ਦੀਦਾਰ ਕਰਵਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਫਿਰ। ਨਹੀਂ, ਮੈਂ ਕਿਹਾ ਸੰਗਤ ਕਿੰਨੀ ਤੇ।
ਵਾਹਿਗੁਰੂ।